ਮੇਰਾ ਨਾਮ ਨਿਰਮਲ ਸਿੰਘ ਹੈ।
ਕੀ ਮਾਮਲਾ ਹੋਇਆ?
ਮਾਮਲਾ ਸਰ ਇਹ ਇੱਕ ਨਾਬਾਲਗਾ ਨਾਲ ਰੇਪ ਦਾ ਮਾਮਲਾ ਹੈ।
ਠੀਕ ਹੈ।
ਤੇ ਇਹ ਮੇਰੇ ਸੀਰੀ ਦੀ ਬੇਟੀ ਹੈ ਜੀ।
ਠੀਕ ਹੈ ਜੀ।
ਤੇ ਇਹਨੂੰ ਇਹਦੇ ਗਵਾਂਢੀਆਂ ਦਾ ਮੁੰਡਾ ਗੁੰਮਰਾਹ ਕਰਕੇ ਕੋਈ ਲਾਲਚ ਦੇ ਕੇ ਬੱਚੀ ਨੂੰ, 13 ਸਾਲ ਦੀ ਬੱਚੀ ਨੂੰ ਤੇ ਲੈ ਗਿਆ। ਉਦੋਂ ਬਾਅਦ ਲਿਜਾ ਕੇ ਤੇ ਪੂਰੀ ਰਾਤ ਬੱਚੀ ਨੂੰ ਇੱਕ ਹੋਟਲ ਦੇ ਵਿੱਚ ਰੱਖਦਾ ਤੇ ਉਹਦੇ ਉੱਥੇ ਉਹਦੇ ਨਾਲ ਬੱਚੀ ਨਾਲ ਰੇਪ ਹੁੰਦਾ। ਤੇ ਦੂਜੇ ਮੰਨ ਕੇ ਚੱਲੋ ਇਹਦੇ ਘਰਦਿਆਂ ਨੇ ਜਦੋਂ ਰਾਤ ਨੂੰ ਮੰਨ ਕੇ ਚੱਲ ਬੱਚੀ ਨਹੀਂ ਆਈ, ਆਪਦੇ ਤੌਰ 'ਤੇ ਪੜਤਾਲ ਕੀਤੀ ਤੇ ਪਰ ਇਹਨਾਂ ਨੂੰ ਐਂ ਸੀ ਕੀ ਆ ਵੀ ਰਾਤ ਬਰਾਤੇ ਬੱਚਾ ਆ ਜੇ। ਤੇ ਚਲੋ ਜਦੋਂ ਬੱਚੀ ਨਹੀਂ ਆਈ ਤੇ ਇਹਨੇ ਫਿਰ ਤੜਕੇ ਮੈਨੂੰ ਆ ਕੇ ਦੱਸਿਆ, ਕਹਿੰਦਾ ਵੀ ਆਹ ਗੱਲ ਬਣ ਗਈ ਯਾਰ। ਮੈਂ ਕਿਹਾ ਮੈਂ ਉਹਦੀ ਉਸੇ ਵਕਤ ਮੈਂ 112 'ਤੇ ਕਾਲ ਕੀਤੀ ਤੇ ਮੈਂ ਕਿਹਾ ਵੀ ਚਲੋ ਅਸੀਂ ਥਾਣੇ ਵੀ ਜਾਂਦੇ ਹਾਂ। ਉਹ ਕਹਿੰਦੇ ਵੀ ਬੱਚੀ ਦੀ ਫੋਟੋ ਤੇ ਬੱਚੇ ਦਾ ਹੁਲੀਆ ਦੱਸ ਦਿਓ। ਤੇ ਅਸੀਂ ਥਾਣੇ ਜਾਣ ਦੀ ਤਿਆਰੀ ਕਰਦੇ ਸੀ। ਮੈਂ ਇਹਨੂੰ ਆਖਿਆ, ਮੈਂ ਕਿਹਾ ਤੂੰ ਫੋਟੋ ਚੱਕ ਲਿਆ ਘਰੋਂ ਨਹੀਂ ਤੇ ਆਪਾਂ ਚੱਲਦੇ ਹਾਂ। ਇਹ ਫੋਟੋ ਲੈਣ ਗਿਆ ਜਾਂ ਬੱਚੀ ਦਾ ਜੋ ਵੀ ਸੀਗਾ ਉਹ ਲੈਣ ਗਿਆ ਘਰੋਂ, ਤਾਂ ਇਹਨੂੰ ਫੋਨ ਆਉਂਦਾ ਇਹਦੇ ਰਿਸ਼ਤੇਦਾਰਾਂ ਦਾ, ਇਹਦੀ ਸਾਲੀ ਹੈ, ਵੱਡਾ ਗੂੜਾ ਪਿੰਡ ਆ ਕਾਲਿਆਂ ਵਾਲੀ ਕੋਲ ਉੱਥੋਂ। ਤੋਂ ਅਸੀਂ ਥਾਣੇ 'ਚ ਜਾਣ ਦੀ ਬਜਾਏ ਅਸੀਂ ਆਖਿਆ ਪਹਿਲਾਂ ਬੱਚੀ ਨੂੰ ਲਿਆਈਏ। ਅਸੀਂ ਬੱਚੇ ਨੂੰ ਲੈਣ ਵਗ ਗਏ ਜੀ ਤੇ ਬੱਚੇ ਨੂੰ ਲੈ ਆਏ। ਲਿਆ ਕੇ ਉੱਥੋਂ ਚੱਲਣ ਲੱਗੇ ਨੇ, ਮੈਂ ਫਿਰ ਕੰਟਰੋਲ ਰੂਮ 'ਤੇ ਫੋਨ ਕੀਤਾ ਵੀ ਸਾਨੂੰ ਬੱਚਾ ਬਰਾਮਦ ਹੋ ਗਿਆ। ਉਦੋਂ ਬਾਅਦ ਜੀ ਅਸੀਂ ਬੱਚੇ ਨੂੰ ਲੈ ਕੇ ਸਿੱਧਾ ਸਦਰ ਥਾਣੇ ਆ ਜਾਂਦੇ ਹਾਂ। ਉੱਥੇ ਇਹਦੇ ਫਾਦਰ ਸਾਹਿਬ ਵੱਲੋਂ ਉਹ ਦਿੱਤੀ ਜਾਂਦੀ ਹੈ ਕੰਪਲੇਨ ਤੇ ਫਿਰ ਉੱਥੇ ਅਫਸਰ ਆ ਜਾਂਦੇ ਆ, ਜਿਨ੍ਹਾਂ ਨੂੰ ਮਾਰਕ ਕਰੀ ਹੁੰਦੀ ਉਹ ਵੀ ਆ ਜਾਂਦੇ ਆ, SHO ਸਾਹਿਬ ਵੀ ਆ ਜਾਂਦੇ ਆ। SHO ਸਾਹਿਬ ਨੇ ਸਾਡੀ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ ਤੇ ਅਸੀਂ ਉੱਥੋਂ ਕਰਨ ਸਰ ਉਸ ਤੋਂ ਬਾਅਦ ਅਸੀਂ ਬੱਚੇ ਨੂੰ ਹਸਪਤਾਲ ਦਾਖਲ ਕਰਾਇਆ। ਹਸਪਤਾਲ ਦਾਖਲ ਕਰਾ ਕੇ ਤੇ ਬੱਚਾ ਹੁਣ ਵੀ ਹਸਪਤਾਲ 'ਚ ਹੈ ਜੀ, ਤੇ ਜੋ ਮਤਲਬ ਕਿ ਉਹ ਬੱਚੇ ਨਾਲ ਰੇਪ ਹੋਇਆ ਉਹ ਡਾਕਟਰੀ ਰਿਪੋਰਟ ਦੇ ਵਿੱਚ ਆ ਗਿਆ ਜੀ।
ਜੇਰੇ ਇਲਾਜ ਹੈ ਬੱਚਾ ਜੀ?
ਹਾਂਜੀ, ਹੁਣ ਜੇਰੇ ਇਲਾਜ ਹੈ ਜੀ ਬੱਚਾ।
ਹੋਟਲ ਵਾਲੇ ਨੇ ਵੀ ਮਤਲਬ ਕਿ ਪਤਾ ਲੱਗਿਆ ਉਹਨੂੰ ਵੀ ਬੱਚਾ ਇੰਨੀ ਛੋਟੀ ਉਮਰ ਦਾ ਜਾਂ ਕੁਛ?
ਉਹ ਦੇਖੋ ਜੀ, ਹੋਟਲ ਵਾਲਿਆਂ ਦੀ ਇਹ ਬਹੁਤ ਵੱਡੀ ਗਲਤੀ ਹੈ, ਕਿਉਂਕਿ ਬੱਚਾ ਦੇਖਣ 'ਚ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਬੱਚਾ ਛੋਟਾ ਇਹ। ਉਹਨਾਂ ਨੇ ਜਿਹੜੀ ਲੜਕੀ ਦਾ ਆਧਾਰ ਕਾਰਡ ਲਾਇਆ ਗਾ ਉਹ ਕਿਸੇ ਹੋਰ ਔਰਤ ਦਾ ਲਾਇਆ ਗਾ।
ਠੀਕ ਹੈ।
ਤੇ ਅਸੀਂ ਤਾਂ ਇਹ ਗੱਲ ਨੂੰ ਬਹੁਤ ਗਲਤ ਮੰਨਦੇ ਹਾਂ ਜੀ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਜੋ ਇਸ ਗਰੀਬ ਬੰਦੇ ਦੇ ਪੱਲੇ ਇੱਕ ਇੱਜ਼ਤ ਹੀ ਹੁੰਦੀ ਹੈ ਜੀ।
ਹਾਂਜੀ।
ਠੀਕ ਹੈ, ਗਰੀਬ ਬੰਦਾ, ਇਹਦੇ ਨਾਲ ਇਨਸਾਫ ਮਿਲਣਾ ਚਾਹੀਦਾ।
ਠੀਕ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਨਿਰਭੈ ਸਿੰਘ ਹੈ।
ਹੋਰ ਇਕੱਲੇ ਹੀ ਸੀ?
ਹਾਂਜੀ।
ਕਿਸੇ
ਰਸਤੇ ਬਰਗਲਾ ਕੇ ਲੈ ਕੇ ਆਇਆ।
ਉਹ ਮੈਨੂੰ ਲਾਲਚ ਦੇ ਕੇ ਘੁੰਮਣ ਦਾ ਕਹਿ ਕੇ ਲਿਆਇਆ। ਮੈਨੂੰ ਕਹਿੰਦਾ ਮਾਲ 'ਚ ਘੁੰਮਣ ਲੈ ਕੇ ਜਾ। ਉਹ ਮੈਨੂੰ ਹੋਟਲ 'ਚ ਲੈ ਕੇ ਗਿਆ ਸੀਗਾ। ਇਹ ਦੋ ਹੋਟਲ 'ਚ 6 ਵਜੇ ਆਏ ਸੀ ਅਸੀਂ। ਤੇ ਉਹ ਟ੍ਰੇਨ ਦੇ ਥੱਲੇ, ਮੈਨੂੰ ਕਹਿੰਦਾ ਟ੍ਰੇਨ ਦੇ ਥੱਲੇ ਆਉਣਾ ਗਾ ਆਪਾਂ। ਮੁੜ ਕੇ ਮੈਂ ਕਿਹਾ ਹੁਣ ਮੈਂ ਮਰਨਾ ਨਹੀਂ ਗਾ, ਤੇ ਉਹ ਬਾਅਦ 'ਚ ਫੇਰ ਹੋਟਲ 'ਚ ਲੈ ਜਾਂਦਾ ਸੀ ਉਹਨੇ।
ਅੱਛਾ।
ਮੈਂ ਮੈਂ
ਹੋਟਲ 'ਚ ਰਾਤ ਰਹੇ?
ਹਾਂਜੀ।
ਅੱਛਾ, ਫਿਰ ਕੀ?
ਮੈਂ ਉਹਨੂੰ ਕਿਹਾ ਮੇਰਾ ਖਹਿੜਾ ਛੱਡ ਦੋ, ਮੇਰੀ ਮਾਸੀ ਕੋਲ ਛੱਡਿਆ। ਮੈਨੂੰ ਮੇਰੀ ਮਾਸੀ ਕੋਲ ਛੱਡਿਆ ਸੀ, ਬਾਅਦ ਚ ਉਹਨਾਂ ਦੇ ਘਰੇ ਫੇਰ ਉਹ ਦੁਬਾਰਾ ਹੀ ਚੱਲ ਗਿਆ ਸੀਗਾ ਮੈਨੂੰ ਛੱਡ ਕੇ।
ਅੱਛਾ।
ਬਾਅਦ
ਹੋਟਲ ਫਿਰ?
ਬਾਅਦ 'ਚ ਮਾਸੀ ਨੇ ਡੈਡੀ ਹੋਰਾਂ ਨੂੰ ਫੋਨ ਕਰ ਦਿੱਤਾ ਸੀ, ਉਹਨਾਂ ਨੇ ਮੈਨੂੰ ਲੈ ਆਂਦਾ ਸੀਗਾ ਪਿੰਡ।
ਨਹੀਂ, ਫਿਰ ਤੁਹਾਨੂੰ ਸਾਰਾ ਰਾਤ ਹੋਟਲ 'ਚ ਰੱਖਿਆ ਉਹਨੇ?
ਹਾਂਜੀ।
ਜ਼ਬਰਦਸਤੀ ਰੱਖਿਆ?
ਹਾਂਜੀ।
ਤੇ ਫਿਰ ਤੁਹਾਡੇ ਨਾਲ ਗਲਤ ਕੰਮ ਕੀਤਾ?
ਹਾਂਜੀ।
ਫਿਰ ਤੁਸੀਂ ਘਰਦਿਆਂ ਨੂੰ ਕਿਵੇਂ ਦੱਸਿਆ?
ਮੈਂ ਨਹੀਂ ਦੱਸਿਆ ਸੀ।
ਅੱਛਾ, ਭੱਜ ਗਿਆ ਫਿਰ ਉਹ?
ਪਤਾ ਨਹੀਂ, ਭੱਜ ਗਏ ਸੀ ਉੱਥੋਂ, ਭੱਜ ਗਏ ਸੀ।
ਅੱਛਾ, ਤੇ ਆਪਣਾ ਫਿਰ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੈਨੂੰ ਇਨਸਾਫ ਮਿਲਣਾ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਲੜਕੀ ਹੈ, ਨਾਬਾਲਗ ਲੜਕੀ ਹੈ, ਉਹਨੂੰ ਉਹਦਾ ਗੁਆਂਢੀ ਹੈ ਨਿਰਭੈ ਸਿੰਘ ਨਾਮ ਦਾ, ਅਤੇ ਉਹ ਡਾਈਵੋਰਸੀ ਹੈ, 30-31 ਸਾਲ ਦਾ ਹੈ। ਉਹ ਕੁੜੀ ਨੂੰ ਵਰਗਲਾ ਕੇ ਆਪਣੇ ਉਹਦੇ ਘਰੋਂ ਲੈ ਗਿਆ, ਫਿਰ ਹੋਟਲ ਸਿਲਵਰ ਸਟਾਰ ਹੈ ਉੱਥੇ ਲੈ ਕੇ ਗਿਆ, ਉੱਥੇ ਕੁੜੀ ਦੀ ਮਰਜ਼ੀ ਤੋਂ ਵਿਰੁੱਧ ਉਹਦੇ ਨਾਲ ਬਲਾਤਕਾਰ ਕੀਤਾ ਅਤੇ ਅਗਲੇ ਦਿਨ ਉਹ ਕੁੜੀ ਨੂੰ ਲਾਈਨਾਂ 'ਤੇ ਲੈ ਕੇ ਗਿਆ ਕਿ ਅਸੀਂ ਸੁਸਾਈਡ ਕਰਦੇ ਹਾਂ। ਉਸ ਤੋਂ ਬਾਅਦ ਉਹ ਮੁੰਡਾ ਉਹਨੂੰ ਉੱਥੇ ਛੱਡ ਕੇ ਫਰਾਰ ਹੋ ਗਿਆ ਅਤੇ ਉਹ ਕੁੜੀ ਨੂੰ ਦਾਖਲ ਕਰਾ ਕੇ ਉਹਦਾ ਮੈਡੀਕਲ ਕਰਾਇਆ ਗਿਆ ਅਤੇ ਇਹਦੇ ਸੰਬੰਧ ਵਿੱਚ ਅਸੀਂ ਥਾਣਾ ਸਦਰ ਦੇ ਵਿੱਚ ਇੱਕ ਪਰਚਾ 376 ਤੇ ਪੋਕਸੋ ਐਕਟ ਅਧੀਨ ਦਰਜ ਕੀਤਾ ਗਿਆ। ਨਹੀਂ ਜੀ, ਇਕੱਲਾ ਹੀ ਸੀਗਾ। ਨਹੀਂ, ਪਹਿਲਾਂ ਤਾਂ ਦੇਖੋ ਇਹ 'ਤੇ ਕੋਈ ਪਰਚੇ ਨਹੀਂ ਹੈਗੇ, ਬਾਕੀ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਵੇਗਾ, ਉਸ ਤੋਂ ਬਾਅਦ ਇਹਦੀ ਪੁੱਛਗਿੱਛ 'ਚ ਪਤਾ ਲੱਗੇਗਾ।